ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਭਗਉਤੀ ਜੀ ਸਹਾਇ। ਦੋਹਰਾ। ਕਾਲ ਪੁਰਖ ਕੀ ਦੇਹ ਮੋ ਕੋਟਿਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋੜ ਜਲੇਸ। ਚੌਪਈ। ਸ਼ਰਮਿਤ ਬਿਸ਼ਨ ਤਹ ਰਹਿਤ ਸਮਾਈ, ਸਿੰਧ ਬਿੰਦ ਜਹ ਗਨਿਓ ਨ ਜਾਈ। ਸੇਸ ਨਾਗ ਸੇ ਕੋਟਕ ਤਹਾਂ, ਸੋਵਤ ਸੈਨ ਸਰਪ ਕੀ ਜਹਾਂ। ਸਹੰਸਰ ਸੀਸ ਤਬ ਧਰ ਤਨ ਜੰਗਾ, ਸਹੰਸਰ ਪਾਵ ਕਰ ਸਹੰਸ ਸਹੰਸ ਅਭੰਗਾ। ਸਹੰਸ ਰਾਛ ਸੋਭਤ ਹੈ ਤਾਕੇ, ਲక్ష్ਮੀ ਪਾਵ ਪਲੋਸਤ ਵਾਕੇ। ਦੋਹਰਾ। ਮਦ ਕੀਟਭ ਕੇ ਬਦ ਨਮਿਤ, ਜਾ ਦਿਨ ਜਗਤ ਮੁਰਾਰ। ਸੋ ਕਬ ਸਿਆਮ ਤਾ ਕੋ ਕਹੇ, ਚੌਦਸਵੋਂ ਅਵਤਾਰ। ਚੌਪਈ। ਸ਼ਰਵਣ ਮੈਲ ਤੇ ਅਸੁਰ ਪ੍ਰਕਾਸ਼ਤ, ਚੰਦ ਸੂਰਜਨ ਦੁਤੀਆ ਪ੍ਰਭਾਸਤ। ਮਾਇਆ ਤਜਤ ਬਿਸ਼ਨ ਕਹੁ ਤਬ ਹੀ, ਕਰਤ ਉਪਾਦ ਅਸੁਰ ਮਿਲ ਜਬ ਹੀ। ਤਿਨ ਸੋ ਕਰਤ ਬਿਸ਼ਨ ਘਮਸਾਨਾ, ਬਰਖ ਹਜ਼ਾਰ ਪੰਚ ਪਰਮਾਨਾ। ਕਾਲ ਪੁਰਖ ਤਬ ਹੋਤ ਸਹਾਈ, ਦੁਹੂਅਨ ਹਨਤ ਕ੍ਰੋਧ ਉਪਜਾਈ। ਦੋਹਰਾ। ਧਾਰਤ ਹੈ ਐਸੋ ਬਿਸ਼ਨ ਚੌਦਸਵੋਂ ਅਵਤਾਰ, ਸੰਤ ਸੰਭੂਹਨ ਸੁਖ ਨਮਿਤ ਦਾਨਵ ਦੁਹੂ ਸੰਘਾਰ। ਇਤ ਸ੍ਰੀ ਬਚਿੱਤਰ ਨਾਟਕ ਚਤੁਰਦਸਵੋ ਅਵਤਾਰ ਸਮਾਪਤੰ। ਅਥ ਅਰਹੰਤ ਦੇਵ ਅਵਤਾਰ ਕਥਨੰ। ਸ੍ਰੀ ਭਗਉਤੀ ਜੀ ਸਹਾਇ। ਚੌਪਈ। ਜਬ ਜਬ ਦਾਨਵ ਕਰਤ ਪਸਾਰਾ, ਤਬ ਤਬ ਬਿਸ਼ਨ ਕਰਤ ਸੰਘਾਰਾ। ਸਕਲ ਅਸੁਰ ਇਕੱਠੇ ਤਹਾਂ ਭਏ, ਸੁਰ ਅਰ ਗੁਰ ਮੰਦਰ ਚਲ ਗਏ। ਸਭ ਹੂੰ ਮਿਲ ਅਸ ਕਰਿਓ ਵਿਚਾਰਾ, ਦੈਤਨ ਕਰਤ ਘਾਤ ਅਸੁਰਾਰਾ। ਤਾਤੇ ਐਸ ਕਰੋ ਕਿਛ ਘਾਤਾ, ਜਾਤੇ ਬਨੇ ਹਮਾਰੀ ਬਾਤਾ। ਦੈਤ ਗੁਰੂ ਇਮ ਬਚਨ ਬਖਾਨਾ, ਤੁਮ ਦਾਨਵੋ ਨ ਭੇਦ ਪਛਾਨਾ। ਵੇ ਮਿਲ ਜਗ ਕਰਤ ਬਹੁ ਭਾਂਤਾ, ਕੁਸਲ ਹੋਤ ਤਾ ਤੇ ਦਿਨ ਰਾਤਾ। ਤੁਮਹੂ ਕਰੋ ਜਗ ਆਰੰਭਣ, ਵਿਜੈ ਹੋਏ ਤੁਮਰੀ ਤਾ ਤੇ ਰਣ। ਜਗ ਆਰੰਭ ਦਾਨਵਨ ਕਰਾ, ਬਚਨ ਸੁਨਤ ਸੁਰਪੁਰ ਥਰਹਰਾ। ਬਿਸ਼ਨ ਬੋਲ ਕਰ ਕਰੋ ਵਿਚਾਰਾ, ਅਬ ਕਛ ਕਰੋ ਮੰਤਰ ਅਸੁਰਾਰਾ। ਬਿਸ਼ਨ ਨਵੀਨ ਕਹਿਓ ਬਪ ਧਰਹੁ, ਜਗ ਬਿਗਨ ਅਸੁਰਨ ਕੋ ਕਰਹੁ। ਬਿਸ਼ਨ ਅਧਿਕ ਕੀਨੋ ਇਸਨਾਨਾ, ਦੀਨੇ ਅਮਿਤ ਦਿਜਨ ਕਹੁ ਦਾਨਾ। ਮਨ ਮੋ ਕਵਲਾਸਰੇ ਜੋ ਗਿਆਨਾ। ਕਾਲ ਪੁਰਖ ਕੋ ਧਰਿਓ ਧਿਆਨਾ। ਕਾਲ ਪੁਰਖ ਤਬ ਭਏ ਦਇਆਲਾ, ਦਾਸ ਜਾਨ ਕਹਿ ਬਚਨ ਰਿਸਾਲਾ। ਧਰ ਅਰਹੰਤ ਦੇਵ ਕੋ ਰੂਪਾ, ਨਾਸ ਕਰੋ ਅਸੁਰਨ ਕੇ ਭੂਪਾ। ਬਿਸ਼ਨ ਦੇਵ ਆਗਿਆ ਜਬ ਪਾਈ, ਕਾਲ ਪੁਰਖ ਕੀ ਕਰੀ ਬਡਾਈ। ਭੂਆ ਅਰਹੰਤ ਦੇਵ ਬਨ ਆਇਓ, ਆਨ ਔਰ ਹੀ ਪੰਥ ਚਲਾਇਓ।
ਸਭ ਅਸੁਰਨ ਕੋ ਭਇਓ ਗੁਰ ਆਈ, ਬਹੁਰ ਭਾਂਤ ਨਿਜ ਮਤਹਿ ਚਲਾਈ। ਸਰਾਵਗ ਮਤ ਉਪਰਾਜਨ ਕੀਆ, ਸੰਤ ਸਬੂਹਨ ਕੋ ਸੁਖ ਦੀਆ। ਸਬਹੂ ਹਾਥ ਮੋਚ ਨਾ ਦੀਏ, ਸਿਖਾਹੀਣ ਦਾਨਵ ਬਹੁ ਕੀਏ। ਸਿਖਾਹੀਣ ਕੋਈ ਮੰਤਰ ਨ ਫੁਰੈ, ਜੋ ਕੋਈ ਜਪੈ ਉਲਟ ਤਿਹ ਪਰੈ। ਬਹੁਰ ਜਗ ਕੋ ਕਰਬ ਮਿਟਾਇਓ, ਜੀਅ ਹਿੰਸਾ ਤੇ ਸਬਹੂ ਹਟਾਇਓ। ਬਿਨ ਹਿੰਸਾ ਕੀਏ ਜਗ ਨ ਹੋਈ, ਤਾ ਤੇ ਜਗ ਕਰੈ ਨਾ ਕੋਈ। ਯਾ ਤੇ ਭਇਓ ਜਗਨ ਕੋ ਨਾਸਾ, ਜੋ ਜੀਅ ਹਨੇ ਹੋਏ ਉਪਹਾਸਾ। ਜੀਅ ਮਰੇ ਬਿਨ ਜਗ ਨ ਹੋਈ, ਜਗ ਕਰੈ ਪਾਵੈ ਨਹੀਂ ਕੋਈ। ਇਹ ਬਿਧ ਦਿਓ ਸਭਨ ਉਪਦੇਸਾ, ਜਗ ਸਕੈ ਕੋ ਕਰ ਨ ਨਰੇਸਾ। ਅਪੰਥ ਪੰਥ ਸਭ ਲੋਗਨ ਲਾਇਆ, ਧਰਮ ਕਰਮ ਕੋਊ ਕਰਨ ਨ ਪਾਇਆ। ਦੋਹਰਾ। ਅੰਨ ਅੰਨ ਤੇ ਹੋਤ ਜਿਉ ਘਾਸ ਘਾਸ ਤੇ ਹੋਏ, ਤੈਸੇ ਮਨੁੱਛ ਮਨੁੱਛ ਤੇ ਅਵਰ ਨ ਕਰਤਾ ਕੋਇ। ਚੌਪਈ। ਐਸ ਗਿਆਨ ਸਬਹੂਨ ਦ੍ਰਿੜਾਇਓ, ਧਰਮ ਕਰਮ ਕੋਊ ਕਰੈ ਨ ਪਾਇਓ। ਇਹ ਬ੍ਰਿਤ ਬੀਚ ਸਭੋ ਚਿਤ ਦੀਨਾ, ਅਸੁਰ ਬੰਸ ਤਾਤੇ ਭਇਓ ਛੀਨਾ। ਚੌਪਈ। ਨਾਵਨ ਦੈਤ ਨ ਪਾਵੈ ਕੋਈ, ਬਿਨ ਇਸਨਾਨ ਪਵਿੱਤਰ ਨ ਹੋਈ। ਬਿਨ ਪਵਿੱਤਰ ਕੋਈ ਫੁਰੇ ਨ ਮੰਤਰਾ, ਨਿਫਲ ਭਏ ਤਾਤੇ ਸਭ ਜੰਤਰਾ। 10 ਸਹੰਸਰ ਬਰਖ ਕੀਏ ਰਾਜਾ, ਸਭ ਜਗ ਮੋ ਮਤ ਐਸ ਉਪਰਾਜਾ। ਧਰਮ ਕਰਮ ਸਭ ਹੀ ਮਿਟ ਗਇਓ, ਤਾਤੇ ਛੀਨ ਅਸੁਰ ਕੁਲ ਭਇਓ। ਦੇਵ ਰਾਏ ਜੀਅ ਮੋ ਭਲ ਮਾਨਾ, ਵੱਡਾ ਕਰਮ ਅਬ ਬਿਸਨ ਕਰਾਨਾ। ਆਨੰਦ ਵੱਡਾ ਸੋਕ ਮਿਟ ਗਇਓ, ਘਰ ਘਰ ਸਭਹੂ ਬਧਾਵਾ ਭਇਓ। ਦੋਹਰਾ। ਬਿਸਨ ਐਸ ਉਪਦੇਸ ਦੈ, ਸਭ ਹੂੰ ਧਰਮ ਛੁਟਾਏ। ਅਮਰਾਵਤ ਸੁਰ ਨਗਰ ਮੋ ਬਹੁਰ ਬਿਰਾਜਿਓ ਜਾਏ। ਸਰਾਵਗੇਸ ਕੋ ਰੂਪ ਧਰ, ਦੈਤ ਕੁਪੰਥ ਸਭ ਡਾਰ। 1500 ਅਵਤਾਰ ਇਮ ਧਾਰਤ ਭਇਓ ਮੁਰਾਰ। ਇਤ ਸ੍ਰੀ ਬਚਿੱਤਰ ਨਾਟਕੇ 1500 ਅਵਤਾਰ ਅਰਹੰਤ ਅਥ ਮਨ ਰਾਜਾ ਅਵਤਾਰ ਕਥਨੰ। ਸ੍ਰੀ ਭਗਉਤੀ ਜੀ ਸਹਾਇ। ਚੌਪਈ। ਸਰਾਵਗ ਮਤ ਸਭ ਹੀ ਜਨ ਲਾਗੇ, ਧਰਮ ਕਰਮ ਸਭ ਹੀ ਤਜ ਭਾਗੇ। ਤਿਆਗ ਦਈ ਸਭਹੂ ਹਰ ਸੇਵਾ, ਕੋਇ ਨ ਮਾਨਤ ਭੇ ਗੁਰਦੇਵਾ। ਸਾਧ ਅਸਾਧ ਸਭੈ ਹੋਇ ਗਏ, ਧਰਮ ਕਰਮ ਸਭਹੂ ਤਜ ਦਏ। ਕਾਲ ਪੁਰਖ ਆਗਿਆ ਤਬ ਦੀਨੀ, ਬਿਸਨ ਚੰਦ ਸੋਈ ਬਿਧ ਕੀਨੀ। ਮਨ ਹੋਇ ਰਾਜ ਅਵਤਾਰ ਅਵਤਰਾ, ਮਨ ਸਿਮਰਤਹਿ ਪ੍ਰਚੁਰ ਜਗ ਕਰਾ। ਸਕਲ ਕੁਪੰਥੀ ਪੰਥ ਚਲਾਏ, ਪਾਪ ਕਰਮ ਤੇ ਲੋਗ ਹਟਾਏ।
ਰਾਜ ਅਵਤਾਰ ਭਇਓ ਮਨ ਰਾਜਾ, ਸਭ ਹੀ ਸ੍ਰਜੇ ਧਰਮ ਕੇ ਸਾਜਾ। ਪਾਪ ਕਰਾ ਤਾ ਕੋ ਗਹਿ ਮਾਰਾ, ਸਕਲ ਪ੍ਰਜਾ ਕਹੁ ਮਾਰਗ ਡਾਰਾ। ਪਾਪ ਕਰਾ ਜਾਹੀ ਤਹ ਮਾਰਸ, ਸਕਲ ਪ੍ਰਜਾ ਕਹੁ ਧਰਮ ਸਿਖਾਰਸ। ਨਾਨ ਦਾਨ ਸਭ ਹੂਨ ਸਿਖਾਇਆ ਸਿਖਾਰਾ, ਸ਼ਰਾਵਗ ਪੰਥ ਦੂਰ ਕਰ ਡਾਰਾ। ਜੇ ਜੇ ਭਾਜ ਦੂਰ ਕਹੁ ਗਏ, ਸ਼ਰਾਵਗ ਧਰਮ ਸੋਊ ਰਹਿ ਗਏ। ਔਰ ਪ੍ਰਜਾ ਸਭ ਮਾਰਗ ਲਾਈ, ਕੁਪੰਥ ਪੰਥ ਤੇ ਸੁਪੰਥ ਚਲਾਈ। ਰਾਜ ਅਵਤਾਰ ਭਇਓ ਮਨ ਰਾਜਾ, ਕਰਮ ਧਰਮ ਜਗ ਮੋ ਭਲ ਸਾਜਾ। ਸਕਲ ਕੁਪੰਥੀ ਪੰਥ ਚਲਾਏ, ਪਾਪ ਕਰਮ ਤੇ ਧਰਮ ਲਗਾਏ। ਦੋਹਰਾ। ਪੰਥ ਕੁਪੰਥੀ ਸਭ ਲਗੇ, ਸ਼ਰਾਵਗ ਮਤ ਭਇਓ ਦੂਰ। ਮਨ ਰਾਜਾ ਕੋ ਜਗਤ ਮੋ ਰਹਿਓ, ਸੋ ਜਸ ਭਰਪੂਰ। ਇਤ ਸ੍ਰੀ ਬਚਿੱਤਰ ਨਾਟਕੇ ਮਨ ਰਾਜਾ ਅਵਤਾਰ 16ਵਾਂ ਮਸਤ ਸੁਭ ਮਸਤ। ਅਥ ਤਨੰਤਰ ਬੈਦ ਅਵਤਾਰ ਕਥਨੰ। ਸ੍ਰੀ ਭਗਉਤੀ ਜੀ ਸਹਾਇ। ਚਉਪਈ। ਸਭ ਧਨਵੰਤ ਭਏ ਜਗ ਲੋਗਾ, ਏਕ ਨ ਰਹਾ ਤਿਨੂ ਤਨ ਸੋਗਾ। ਭਾਂਤ ਭਾਂਤ ਭੱਛਤ ਪਕਵਾਨਾ, ਉਪਜਤ ਰੋਗ ਦੇਹ ਤਿਨ ਨਾਨਾ। ਰੋਗਾ ਕੁਲ ਸਭ ਹੀ ਭਏ ਲੋਗਾ, ਉਪਜਾ ਅਧਿਕ ਪ੍ਰਜਾ ਕੋ ਸੋਗਾ। ਪਰਮ ਪੁਰਖ ਕੀ ਕਰੀ ਬਡਾਈ, ਕਿਰਪਾ ਕਰੀ ਤਿਨ ਪਰ ਹਰ ਰਾਈ। ਬਿਸ਼ਨ ਚੰਦ ਕੋ ਕਹਾ ਬੁਲਾਈ, ਧਰ ਅਵਤਾਰ ਧਨੰਤਰ ਜਾਈ। ਆਯੁਰਵੇਦ ਕੋ ਕਰੋ ਪ੍ਰਕਾਸ਼ਾ, ਰੋਗ ਪ੍ਰਜਾ ਕੋ ਕਰੀਅਹੁ ਨਾਸਾ। ਦੋਹਰਾ। ਤਾਤੇ ਦੇਵ ਇਕੱਤਰ ਹੋਇ, ਮਥਿਓ ਸਮੁੰਦਰਹਿ ਜਾਏ। ਰੋਗ ਬਿਨਾਸਨ ਪ੍ਰਜਾ ਹਿਤ, ਕੱਢਿਓ ਧਨੰਤਰ ਰਾਏ। ਚਉਪਈ। ਆਯੁਰਵੇਦ ਤਿਨ ਕੀਓ ਪ੍ਰਕਾਸ਼ਾ, ਜਗ ਕੇ ਰੋਗ ਕਰੇ ਸਭ ਨਾਸਾ। ਬੈਦ ਸ਼ਾਸਤਰ ਕਹੁ ਪ੍ਰਗਟ ਦਿਖਾਵਾ, ਭਿੰਨ ਭਿੰਨ ਔਖਦੀ ਬਤਾਵਾ। ਦੋਹਰਾ। ਰੋਗ ਰਹਿਤ ਕਰ ਔਖਦੀ, ਸਭ ਹੀ ਕਰੋ ਜਹਾਨ। ਕਾਲ ਪਾਏ ਤਛਕ ਹਨਿਓ, ਸੁਰਪੁਰ ਕੀਓ ਪਇਆਨ। ਇਤ ਸ੍ਰੀ ਬਚਿੱਤਰ ਨਾਟਕੇ ਧਨੰਤਰ ਅਵਤਾਰ 17ਵਾਂ ਸੁਭ ਮਸਤ। ਅਥ ਸੂਰਜ ਅਵਤਾਰ ਕਥਨੰ। ਸ੍ਰੀ ਭਗਉਤੀ ਜੀ ਸਹਾਇ। ਚਉਪਈ। ਬਹੁਰ ਵੱਡੇ ਦੇਤ ਪੁੱਤਰ ਅਤੁਲ ਬਲ, ਅਰ ਅਨੇਕ ਜੀਤੇ ਜਿਨ ਜਲ ਥਲ। ਕਾਲ ਪੁਰਖ ਕੀ ਆਗਿਆ ਪਾਈ, ਸੂਰਜ ਅਵਤਾਰ ਧਰਿਓ ਹਰ ਰਾਈ। ਚਉਪਈ। ਜੇ ਜੇ ਹੋਤ ਅਸੁਰ ਬਲਵਾਨਾ, ਰਵ ਮਾਰਤ ਤਿਨ ਕੋ ਬਿਧ ਨਾਨਾ। ਅੰਧਕਾਰ ਧਰਨੀ ਤੇ ਹਰੇ, ਪ੍ਰਜਾ ਕਾਜ ਗ੍ਰਿਹ ਤੇ ਗ੍ਰਿਹ ਕੇ ਉਠ ਪਰੇ। ਨਰਾਜ ਛੰਦ ਵਿਸਾਰ ਆਰ ਸੰਗ ਸਭੈ ਪ੍ਰਭਾਤ ਲੋਗ ਜਾਗਹੀ। ਅਨੰਤ ਜਾਪ ਕੋ ਜਪੈ ਬੇਅੰਤ ਧਿਆਨ ਪਾਗਹੀ। ਦੁਰੰਤ ਕਰਮ ਕੋ ਕਰੈ ਅਥਾਪ ਥਾਪ ਥਾਪਹੀ। ਗਾਇਤਰੀ ਸੰਧਿਆਨ ਕੈ ਅਜਾਪ ਜਾਪ ਜਪਹੀ। ਸੋ ਦੇਵ ਕਰਮ ਆਦਿ ਲੈ ਪ੍ਰਭਾਤ ਜਾਗ ਕੈ ਕਰੈ। ਸੋ ਜਗ ਧੂਪ ਦੀਪ ਹੋਮ ਵੇਦ ਵਿਆਕਰਨ ਰਰੈ। ਸੋ ਪਿਤਰ ਕਰਮ ਹੈ ਜਿਤੇ, ਸੋ ਬ੍ਰਿਤ ਬ੍ਰਿਤ ਕੋ ਕਰੈ। ਸੋ ਸ਼ਾਸਤਰ ਸਿਮ੍ਰਿਤ ਸਿਮ੍ਰਿਤ ਉਚਰੰ, ਸੋ ਧਰਮ ਧਿਆਨ ਕੋ ਧਰੈ। ਅਰਧ ਨਿਰਾਜ ਛੰਦ। ਸੋ ਧੂਮ ਧੂਮ ਧੂਮਹੀ, ਕਰੰਤ ਸੈਨ ਭੂਮਹੀ। ਬੇਅੰਤ ਧਿਆਨ ਧਿਆਵਹੀ, ਦੁਰੰਤ ਠੌਰ ਪਾਵਹੀ। ਅਨੰਤ ਮੰਤਰ ਉਚਰੈ, ਸੋ ਜੋਗ ਜਾਪਨਾ ਕਰੈ। ਨਿਰਬਾਨ ਪੁਰਖ ਧਿਆਵਹੀ, ਬਿਮਾਨ ਅੰਤ ਪਾਵਹੀ। ਦੋਹਰਾ। ਬਹੁਤ ਕਾਲ ਇਮ ਬੀਤਿਓ, ਕਰਤ ਧਰਮ ਅਰਦਾਨ। ਬਹੁਰ ਅਸੁਰ ਬਢਿਓ ਪ੍ਰਬਲ, ਦੀਰਘ ਕਾਏ ਦੁਤਮਾਨ। ਚੌਪਈ। ਬਾਣ ਪ੍ਰਜੰਤ ਬਢਤ ਨਿਤ ਪ੍ਰਤ ਤਨ, ਨਿਸ ਦਿਨ ਘਾਤ ਕਰਤ ਦਿਜ ਦੇਵਨ। ਦੀਰਘ ਕਾਏ ਐਸੋ ਰਿਪ ਭਇਓ, ਰਵ ਰਥ ਹਟਕ ਚਲਨ ਤੇ ਗਇਓ। ਅੜਿਲ ਹਟਕ ਚਲਤ ਰਥ ਭਇਓ ਭਾਨ ਕੋਪਿਓ ਤਬੈ। ਅਸਤਰ ਸ਼ਸਤਰ ਲੈ ਚੱਲਿਓ ਸੰਗ ਲੈ ਦਲ ਸਭੈ। ਮੰਡਿਓ ਬਿਬਿਧ ਪ੍ਰਕਾਰ ਤਹਾਂ ਰਣ ਜਾਏ ਕੈ। ਹੋ ਨਿਰਖ ਦੇਵ ਅਰ ਦੈਤ ਰਹੇ ਉਰਝਾਏ ਕੈ। ਗਹਿ ਗਹਿ ਪਾਣ ਕਿਰਪਾਨ ਦੋ ਬਹੀਆ ਰਣ ਭਿਰੇ। ਟੂਕ ਟੂਕ ਹੋਇ ਗਿਰੇ ਨ ਪਗ ਪਾਛੇ ਫਿਰੇ। ਅੰਗਨ ਸੋਭੇ ਘਾਏ ਪ੍ਰਜਾ ਅਤਿ ਹੀ ਵੱਡੇ। ਹੋ ਬਸਤਰ ਮਨੋ ਛਿਟਕਾਏ ਜਨੇਤੀ ਸੇ ਚਢੇ। ਅਨ ਭਵ ਛੰਦ। ਅਨਹਦ ਬੱਜੇ ਧੁਣ ਘਣ ਲੱਜੇ। ਘਣ ਹਾਣ ਘੋਰੰ ਜਣ ਬਣ ਮੋਰੰ। ਮਧੁਰ ਧੁਨ ਛੰਦ। ਢਲ ਹਲ ਢਾਲੰ ਜਿਮ ਗੁਲ ਲਾਲੰ। ਖੜ ਭੜ ਬੀਰੰ ਤੜ ਸੜ ਤੀਰੰ। ਰੁਣ ਝੁਣ ਬਾਜੇ ਝਣ ਗਣ ਝਣ ਘਣ ਗਾਜੇ। ਰੁਣ ਝੁਣ ਬਾਜੇ ਜਣ ਘਣ ਗਾਜੇ। ਢਮਕ ਢੋਲੰ ਖੜ ਰੜ ਖੋਲੰ। ਥਰ ਹਰ ਕੰਪੈ ਹਰ ਹਰ ਜੰਪੈ। ਰਣ ਰੰਗ ਰਤੇ ਜਣ ਗਜ ਮੱਤੇ। ਠਰਕਤ ਸੂਰੰ ਨਿਰਖਤ ਹੂਰੰ। ਸਰਬਰ ਛੁੱਟੇ ਕਟ ਭਟ ਲਿੱਤੇ। ਚਮਕਤ ਬਾਣੰ ਫਰਹਿ ਨਿਸ਼ਾਨੰ। ਚਟਪਟ ਜੂਟੇ ਆਰ ਉਰ ਫੂਟੇ। ਨਰਬਰ ਗੱਜੇ ਸਰਬਰ ਸੱਜੇ। ਸਲਹਿ ਸੰਜੋਯੰ ਸੁਰਪੁਰ ਪੋਯੰ। ਸਰਬਰ ਛੋਟੇ ਅਰ ਉਰ ਫੂਟੇ। ਚਟਪਟ ਚਰਮੰ ਫਟ ਫੁਟ ਬਰਮੰ। ਨਰਾਜ ਛੰਦ। ਦਿਨੇਸ਼ ਬਾਣ ਪਾਣ ਲੈ ਰਿਪੇਸ ਤਾਕ ਧਾਈਅੰ ਚਰਮੰ। ਅਨੰਤ ਜੁਧ ਕ੍ਰੁੱਧ ਸੁਧ ਭੂਮ ਮੈਂ ਮਚਾਈਅੰ। ਕਿਤੇਕ ਭਾਜ ਚਾਲੀਅੰ। ਸੁਰੇਸ ਲੋਕ ਕੋ ਗਏ। ਨਿਸੰਤ ਜੀਤ ਜੀਤ ਕੈ ਅਨੰਤ ਸੂਰਮਾ ਲਏ। ਸਿਮਟ ਸੇਲ ਸਾਮੁਹੇ ਸਰਕ ਸੂਰ ਝਾੜਹੀ ਬਬਕ। ਬਾਗ ਜਿਉ ਬਲੀ ਹਲਕ ਹਾਕ ਮਾਰਹੀ। ਅਭੰਗ ਭੰਗ ਭੰਗ ਹੋਇ ਉਤੰਗ ਜੰਗ ਮੋਹ ਗਿਰੇ ਸੁਰੰਗ। ਸੂਰਮਾ ਸਭੈ ਨਿਸੰਗ ਜਾਨ ਕੈ ਅਰੇ। ਅਰਧ ਨਰਾਜ ਛੰਦ। ਨਵੰ ਨਿਸ਼ਾਨ ਬਾਜੀਆਂ ਘਟਾ ਘਮੰਡ ਲਾਜੀਆਂ।
ਤਬਲ ਤੁੰਦਰੰ ਬੱਜੇ ਸੁਣੰਤ ਸੂਰਮਾ ਗੱਜੇ। ਸੋ ਜੂਝ ਜੂਝ ਕੈ ਪਰੈ ਸੁਰੇਸ ਲੋਕ ਵਿਚਰੈ। ਚੜੈ ਬਿਵਾਨ ਸੋਭਹੀ ਅਦੇਵ ਦੇਵ ਲੋਭਹੀ। ਬੇਲੀ ਬਿਦਰਮ ਛੰਦ। ਡਹਿ ਡਹਿ ਸੁ ਡਾਮਰ ਡੰਕਣੀ, ਕਹਿ ਕਹਿ ਸੁ ਕੂਕਤ ਜੋਗਣੀ। ਝਮ ਝਮਕ ਸਾਂਗ ਚਮਕੀਅੰ, ਰਣ ਗਾਜ ਬਾਜ ਉਥਕੀਅੰ। ਢਮ ਢਮਕ ਢੋਲ ਟਮਕੀਅੰ, ਝਲ ਝਲਕ ਤੇਗ ਝਲਕੀਅੰ। ਜਟ ਜੋਰ ਰੁਦਰ ਤਹਿ ਨਚੀਅੰ, ਬਿਕਰਾਰ ਮਾਰ ਜਹ ਮਚੀਅੰ। ਤੋਟਕ ਛੰਦ। ਉਥਕੇ ਰਣ ਬੀਰਣ ਬਾਜ ਬਰੰ, ਝਮਕੀ ਘਣ ਬਿਜ ਕਿਰਪਾਨ ਕਰੰ। ਲਹਿਕੇ ਰਣ ਧੀਰਣ ਬਾਣ ਉਰੰ, ਰੰਗ ਸਰੋਣਤ ਰਤ ਕੱਢੇ ਦੁਸਰੰ। ਠਹਿਰੰਤ ਧੁਜਾ ਥਹਿਰੰਤ ਭਟੰ, ਨਿਰਖੰਤ ਲੱਜੀ ਛਬ ਸਿਆਮ ਘਟੰ। ਚਮਕੰਤ ਸੁਬਾਣ ਕਿਰਪਾਨ ਰਣੰ, ਜਿਮ ਕਉਦਿਤ ਸਾਵਣ ਬਿਜ ਘਣੰ। ਦੋਹਰਾ। ਕਥਾ ਬ੍ਰਿਧ ਤੇ ਮੈਂ ਡਰੋ, ਕਹਾਂ ਕਰੋ ਬਖਿਆਨ। ਨਿਸਾਹੰਤ ਅਸੁਰੇਸ ਸੋ ਸਰ ਤੇ ਭਇਓ ਨਿਦਾਨ। ਨਿਸਾਹੰਤ ਅਸੁਰੇਸ ਸੋ ਸਰ ਤੇ ਭਇਓ ਨਿਦਾਨ। ਇਤ ਸ੍ਰੀ ਬਚਿੱਤਰ ਨਾਟਕੇ ਸੂਰਜ ਅਵਤਾਰ ਅਸ਼ਟ ਦਸਮੋ ਅਵਤਾਰ ਸਮਾਪਤ। ਅਰਧ ਚੰਦ ਅਵਤਾਰ ਕਥਨੰ। ਸ੍ਰੀ ਭਗਉਤੀ ਜੀ ਸਹਾਇ। ਦੋਦਕ ਛੰਦ। ਫੇਰ ਗਨੋ ਨਿਸ ਰਾਜ ਵਿਚਾਰਾ, ਜੈਸ ਧਰਿਓ ਅਵਤਾਰ ਮੁਰਾਰਾ। ਬਾਤ ਪੁਰਾਤਨ ਭਾਖ ਸੁਨਾਊ, ਜਾਤੇ ਕਬ ਕੁਲ ਸਰਬ ਰਿਝਾਊ। ਦੋਦਕ। ਨੈਕ ਕ੍ਰਿਸਾ ਕਹੋ ਠੌਰ ਨ ਹੋਈ, ਭੂਖਨ ਲੋਗ ਮਰੈ ਸਭ ਕੋਈ। ਅੰਧ ਨਿਸਾ ਦਿਨ ਭਾਨ ਜਰਾਵੈ, ਤਾਤੇ ਕ੍ਰਿਸ ਕਹੂੰ ਹੋਨ ਨ ਪਾਵੈ। ਲੋਗ ਸਭੈ ਇਹਤੇ ਅਕੁਲਾਨੇ, ਭਾਜ ਚਲੇ ਜਿਮ ਪਾਤ ਪੁਰਾਨੇ। ਭਾਂਤ ਹੀ ਭਾਂਤ ਕਰੇ ਹਰ ਸੇਵਾ, ਤਾਤੇ ਪ੍ਰਸੰਨ ਭਏ ਗੁਰਦੇਵਾ। ਨਾਰ ਨ ਸੇਵ ਕਰੈ ਨਿਜ ਨਾਥੰ, ਲੀਨੇ ਹੀ ਰੋਸ ਫਿਰੈ ਜੀਅ ਸਾਥੰ। ਕਾਮਨ ਕਾਮ ਕਹੂੰ ਨ ਸੰਤਾਵੈ, ਕਾਮ ਬਿਨਾ ਕੋ ਕਾਮ ਨ ਭਾਵੈ। ਤੋਮਰ ਛੰਦ। ਪੂਜੇ ਨ ਕੋ ਤ੍ਰਿਆ ਨਾਥ, ਐਂਠੀ ਫਿਰੈ ਜੀਅ ਸਾਥ। ਦੁਖ ਵੈ ਨ ਤਿਨ ਕਹੁ ਕਾਮ, ਤਾ ਤੇ ਨ ਬਿਨਵਤ ਬਾਮ। ਕਰਹਿ ਨ ਪਤ ਕੀ ਸੇਵ, ਪੂਜੈ ਨ ਗੁਰ ਗੁਰਦੇਵ। ਧਰਹਿ ਨ ਹਰ ਕੋ ਧਿਆਨ, ਕਰਹਿ ਨ ਨਿਤ ਇਸਨਾਨ। ਤਬ ਕਾਲ ਪੁਰਖ ਬੁਲਾਏ, ਬਿਸਨੈ ਕਹਿਓ ਸਮਝਾਏ। ਸਸ ਕੋ ਧਰਹੁ ਅਵਤਾਰ, ਨਹੀਂ ਆਨ ਬਾਤ ਵਿਚਾਰ। ਤਬ ਬਿਸਨ ਸੀਸ ਨਿਵਾਏ, ਕਰ ਜੋਰ ਕਹੀ ਬਨਾਏ। ਧਰਹੁ ਦਿਨਾਂਤ ਅਵਤਾਰ, ਜਿਤ ਹੋਏ ਜਗਤ ਕੁਮਾਰ। ਤਬ ਮਹਾ ਤੇਜ ਮੁਰਾਰ, ਧਰਿਓ ਸੁਚੰਦਰ ਅਵਤਾਰ। ਤਨ ਕੈ ਮਦਨ ਕੋ ਬਾਨ, ਮਾਰਿਓ ਤ੍ਰਿਯਨ ਕਹੋ ਤਾਨ। ਤਾਂ ਤੇ ਭਈ ਤ੍ਰਿਯ ਦੀਨ, ਸਭ ਗਰਬ ਹੋਇ ਗਇਓ ਛੀਨ। ਲਾਗੀ ਕਰਨ ਪਤ ਸੇਵ, ਯਾ ਤੇ ਪ੍ਰਸੰਨ ਭਏ ਦੇਵਾ।
ਬਹੁ ਕ੍ਰਿਸਾ ਲਾਗੀ ਹੋਨ, ਲਖ ਚੰਦਰਮਾ ਕੀ ਜਾਨ। ਸਭ ਭਏ ਸਿੱਧ ਵਿਚਾਰ, ਇਮ ਭਇਓ ਚੰਦਰ ਅਵਤਾਰ। ਚੌਪਈ। ਇਮ ਹਰ ਧਰਾ ਚੰਦਰ ਅਵਤਾਰਾ, ਬਡਿਓ ਗਰਭ ਲਹਿ ਰੂਪ ਅਪਾਰਾ। ਆਨ ਕਿਸੂ ਕਹੁ ਚਿਤ ਨ ਲਿਆਇਓ, ਤਾਤੇ ਤਾਹਿ ਕਲੰਕ ਲਗਾਇਓ। ਭਜਤ ਭਇਓ ਅੰਬਰ ਕੀ ਦਾਰਾ, ਤਾਤੇ ਕੀਆ ਮੁਨ ਰੋਸ ਅਪਾਰਾ। ਕਿਸਨ ਅਰਜੁਨ ਮ੍ਰਿਗ ਚਰਮ ਚਲਾਇਓ, ਤਿਹ ਕਰ ਤਾਹਿ ਕਲੰਕ ਲਗਾਇਓ। ਸਰਾਪ ਲਗਿਓ ਤਾਂ ਕੋ ਮੁਨ ਸੰਦਾ, ਘਟਤ ਬਢਤ ਤਾ ਦਿਨ ਤੇ ਚੰਦਾ। ਲੱਜਤ ਅਧਿਕ ਹਿਰਦੇ ਮੋ ਭਇਓ, ਗਰਬ ਅਖਰਬ ਦੂਰ ਹੋਇ ਗਇਓ। ਤਪਸਾ ਕਰੀ ਬਹੁਰ ਤਿਹ ਕਾਲਾ, ਕਾਲ ਪੁਰਖ ਪੁਨ ਭਇਓ ਦਿਆਲਾ। ਛਈ ਰੋਗ ਤਿਹ ਸਕਲ ਬਿਨਾਸਾ, ਭਇਓ ਸੂਰ ਤੇ ਊਚ ਨਿਵਾਸਾ। ਤਪਸਾ ਕਰੀ ਬਹੁਰ ਤਿਹ ਕਾਲਾ, ਕਾਲ ਪੁਰਖ ਪੁਨ ਭਇਓ ਦਿਆਲਾ। ਛਈ ਰੋਗ ਤਿਹ ਸਕਲ ਬਿਨਾਸਾ, ਭਇਓ ਸੂਰ ਤੇ ਊਚ ਨਿਵਾਸਾ। ਇਤ ਸ੍ਰੀ ਚੰਦਰ ਅਵਤਾਰ 19ਵਾਂ ਸੁਭ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।